ਹਾਂਜੀ ਭਰਾਵੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਦੋਸਤੋ, Rajsandhu Farming ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਇਹੋ ਜਿਹੇ ਚੀਜ਼ ਦਿਖਾਵਾਂਗੇ ਜਿਹੜੇ ਬਹੁਤੇ ਵੀਰ ਤਾਂ ਜਾਣਕਾਰ ਹੋਣਗੇ, ਜਾਣਦੇ ਹੋਣਗੇ, ਤੇ ਜਿਹੜੇ ਵੀਰ ਨਹੀਂ ਜਾਣਦੇ ਤਾਂ ਕਿਰਪਾ ਕਰਕੇ ਠੱਗੇ ਨਾ ਜਾਇਓ। ਤੇ ਠੱਗੀ ਕੀ ਹੁੰਦੀ ਆ ਜਿਹੜੀ ਤੁਹਾਨੂੰ ਅੱਜ ਨੋਰਮਲ ਵੀਡੀਓ ਦੇ ਵਿੱਚ ਦੇਸੀ ਜਾਣੀ ਆ। ਆਪਣਾ ਕੰਮ ਹੈਗਾ ਦੋਸਤੋ YouTube ਤੇ ਵੀਡੀਓ ਪਾਉਣ ਦਾ, ਤੇ ਮੌਕੇ ਤੇ ਜਾ ਕੇ ਤੁਹਾਨੂੰ ਪਸ਼ੂ ਆਪਾਂ ਜਿਹੜੇ ਦਿਖਾਈ ਦੇ ਆ, ਮਾਲਕ ਨਾਲ ਗੱਲਬਾਤ ਕਰੀ ਦੀ ਆ, ਏਰੀਆ ਤੇ ਦੋ ਟਾਈਮ ਇੱਕ ਟਾਈਮ ਦੀ ਚੁਆਈ ਕਰਨ ਤੋਂ ਬਾਅਦ ਫਿਰ ਪਸ਼ੂ ਖਰੀਦਿਆ ਜੇ। ਤੇ ਇੱਥੇ ਜਿਹੜੀ ਆ ਦੋਸਤੋ ਸੋਸ਼ਲ ਮੀਡੀਆ ਦਾ ਟਾਈਮ ਆ, ਤੇ ਫੇਸਬੁੱਕ ਤੇ ਜਿਹੜੀਆਂ ਤੁਹਾਨੂੰ ਆਮ ਹੀ ਨਾਰਮਲ ਪੋਸਟਾਂ ਜਿਹੜੀਆਂ ਵੇਖਣ ਦੇ ਵਿੱਚ ਮਿਲ ਜਾਣਗੀਆਂ। ਤੇ ਪੋਸਟਾਂ ਜਿਹੜੀਆਂ ਹੈਗੀਆਂ ਦੋਸਤੋ, ਜਿਹੜੇ ਆਪਣੇ ਫਾਰਮਿੰਗ ਦੇ ਨਾਲ ਰਿਲੇਟਡ ਗਰੁੱਪ ਹੈਗੇ ਆ, ਪਸ਼ੂ ਪਾਲਣ ਦੇ ਨਾਲ ਗਰੁੱਪ ਰਿਲੇਟਡ ਹੈਗੇ ਆ, ਉੱਥੇ ਬਹੁਤੇ ਚਿਰ ਤੋਂ ਅਸੀਂ ਢੰਡੋਰਾ ਪਿੱਟੀ ਜਾਂਦੇ ਆ ਵੀ ਇਹੋ ਜਿਹੀਆਂ ਪੋਸਟਾਂ ਨੂੰ ਇਗਨੋਰ ਕਰ ਦਿਆ ਕਰੋ। ਤੇ ਜਿਹੜੇ ਐਡਮਨ ਹੈਗੇ ਨੇ ਉਹ ਇਹੋ ਜਿਹੀਆਂ ਪੋਸਟਾਂ ਨੂੰ ਅਪਰੂਵ ਪਤਾ ਨਹੀਂ ਕਿਉਂ ਕਰਦੇ ਨੇ, ਕਿਉਂ ਲੋਕਾਂ ਨੂੰ ਚਾਹੁੰਦੇ ਨੇ, ਸ਼ਾਇਦ ਉਹ ਵੀ ਚਾਹੁੰਦੇ ਨੇ ਵੀ ਕਿਤੇ ਨਾ ਕਿਤੇ ਕਿਸੇ ਨਾਲ ਠੱਗੀ ਵੱਜ ਜੇ। ਇੱਕ ਦੋਸਤੋ ਜਿਹੜੇ ਰਾਜਸਥਾਨ ਤੋਂ ਕੁਝ ਪੋਸਟਾਂ ਪੈਂਦੀਆਂ ਨੇ, ਮੱਝਾਂ ਕਿਸੇ ਹੋਰ ਦੀਆਂ ਹੁੰਦੀਆਂ ਨੇ, ਸੰਪਰਕ ਕਿਸੇ ਹੋਰ ਬੰਦੇ ਦੇ ਹੁੰਦੇ ਆ, ਤੇ ਹੋਮ ਡਿਲੀਵਰੀ ਦੀ ਉਹ ਭੇਜੋ, ਟਰਾਂਸਪੋਰਟ ਦਾ ਵਹੀਕਲ ਦਾ ਖਰਚਾ ਭੇਜ ਦਿਓ, 5000 ਪਰ ਪਸ਼ੂ ਦਾ ਰੁਪਈਏ ਮੰਗਦੇ ਆ। ਮੈਂ ਵਿੱਚ ਜਿਹੜੀ ਗੱਲਬਾਤ ਹੋਈ ਹੈ ਮੇਰੀ ਉਹਨਾਂ ਬੰਦਿਆਂ ਦੇ ਨਾਲ, ਮੈਂ ਰਿਕਾਰਡਿੰਗ ਵੀ ਵਿੱਚ ਲਾ ਦੇਊਂਗਾ, ਰਿਕਾਰਡਿੰਗ ਵੀ ਤੁਸੀਂ ਧਿਆਨ ਨਾਲ ਸੁਣ ਲਿਓ ਜੇ। ਮੇਨ ਮੋਟਿਵ ਜਿਹੜਾ ਹੈਗਾ ਦੋਸਤੋ ਤੁਹਾਨੂੰ ਵਿਖਾਉਣ ਦਾ ਹੈਗਾ ਵੀ ਜਿਹੜੇ ਚੈਨਲ ਵਾਲੇ ਖਾਸ ਤੌਰ ਤੇ YouTube ਤੇ ਕੰਮ ਕਰਦੇ ਆ, ਉਹਨਾਂ ਨੂੰ ਤੁਸੀਂ ਇਗਨੋਰ ਕਰ ਦਿੰਦੇ ਹੋ ਵੀ ਉਹ ਸ਼ਾਇਦ ਐਵੇਂ ਤੁਰੇ ਫਿਰਦੇ ਆ, ਧੱਕੇ ਖਾਂਦੇ ਵੱਜਦੇ ਵਜਾਉਂਦੇ ਤੁਰੇ ਫਿਰਦੇ ਆ। ਬਾਈ ਜੀ ਤੁਹਾਨੂੰ ਪਸ਼ੂ ਕੱਢ ਕੱਢ ਕੇ ਵਿਖਾਉਂਦੇ ਨੇ ਜਿਹੜੇ ਵੀਰ ਵੀ ਆਪਣੇ YouTube ਆਪ ਖੇਚਲ ਇੰਨੀ ਕੱਢ ਕੇ, ਟਾਈਮ 'ਚ ਟਾਈਮ ਕੱਢ ਕੇ, ਆਪਦੇ ਪਰਿਵਾਰਕ ਟਾਈਮ 'ਚੋਂ, ਆਪਦੇ ਘਰੇਲੂ ਕੰਮਾਂ ਦੇ ਵਿੱਚੋਂ ਆਪਦਾ ਬਿਜ਼ਨਸ ਕਰਦੇ ਆ ਜਾਂ ਤੁਰੇ ਫਿਰਦੇ ਆ। ਯਾਰ ਉਹਨਾਂ ਦੀ ਵੀ ਕਿਤੇ ਸੁਣ ਲਿਆ ਕਰੋ ਜਿਹੜੇ ਤੁਹਾਨੂੰ ਦੋ ਦੋ ਤਿੰਨ ਚਾਰ ਚਾਰ ਟਾਈਮਾਂ ਦੇ ਚੁਆਈ ਕਰਕੇ ਪਸ਼ੂ ਲੈ ਜਾਓ। ਰੇਟ ਵੀ ਉੱਥੇ ਬਿਲਕੁਲ ਜਾਇਜ਼ ਹੁੰਦੇ ਆ। ਜੇਕਰ ਤੁਹਾਨੂੰ ਮੱਝਾਂ ਚਾਹੀਦੀਆਂ ਨਾ ਬਾਈ ਜੀ, ਜੇਕਰ ਤੁਹਾਨੂੰ ਮੱਝਾਂ ਚਾਹੀਦੀਆਂ ਨੇ ਘੱਟੋ ਘੱਟ 17-18 ਲੀਟਰ ਵਾਲੀਆਂ, ਤਾਂ ਬੜੀਆਂ ਸਸਤੀਆਂ ਮੱਝਾਂ ਮਿਲਣੀਆਂ ਨੇ ਤੁਹਾਨੂੰ। ਆਜੋ ਵਿਖਾਉਣੇ ਆਪਾਂ। ਆਹ ਵੇਖੋ, ਪਹਿਲਾਂ ਫੇਸਬੁੱਕ 'ਤੇ ਆਪਦੇ ਤੁਸੀਂ ਨੋਰਮਲ ਚਲੇ ਜਾਇਓ ਜੀ, ਤੇ ਆਹ ਵੇਖੋ, ਆਹ ਸਾਹਮਣੇ ਵੇਖੋ, ਪਸ਼ੂ ਸੁਧਾਰ ਨਸਲ ਗਾਵਾਂ ਮੱਝਾਂ ਵਾਲਿਆਂ ਨੇ ਪਾਈ ਆ ਗਰੁੱਪ ਦੇ ਵਿੱਚ, ਅਪਰੂਵ ਹੋਈ ਆ, ਸੰਪਰਕ ਨੰਬਰ ਦਿੱਤੇ ਹੋਏ ਆ। ਮੋਹਰਾ ਮੱਝ ਦਾ ਦੁੱਧ 16 ਲੀਟਰ ਤੇ ਕੀਮਤ 70,000, ਠੀਕ ਹੈ ਜੀ। ਆਹ ਸੰਪਰਕ ਕਰ ਲਿਓ ਜਿਹਦੇ ਨਾਲ ਮੇਰਾ ਵੀਰ, ਛੇਤੀ ਛੇਤੀ ਕਰਿਓ ਜੇ ਕਿਤੇ ਮੱਝ ਵੇਚ ਨਾ ਜਾਵੇ। ਕੋਈ ਗੱਲ ਨਹੀਂ, ਜੇ ਵੇਚ ਗਈ ਤੇ ਤੁਹਾਨੂੰ ਇਹ ਟੁੱਟਣ ਨਹੀਂ ਦਿੰਦੇ, ਮੱਝਾਂ ਮੁੱਕਣ ਨਹੀਂ ਦਿੰਦੇ ਗੇ। 16-18 ਲੀਟਰ ਵਾਲੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ, ਧੜਾ ਧੜੇ ਨਾਲ ਮੱਝਾਂ ਸੁੱਟੀ ਜਾਣੀਆਂ। ਤੁਸੀਂ ਬਸ 60 65 ਹਜ਼ਾਰ 70,000 ਰੁਪਈਆ ਲੈ ਕੇ ਜਾਣਾ ਤੇ ਮੱਝਾਂ ਲੈ ਕੇ ਆ ਜਾਣੀਆਂ ਛੇਤੀ ਮੇਰਾ ਵੀਰ। ਹੈਂ, ਜਿਹੜੇ ਕਹਿੰਦੇ ਨਾ ਵੀ ਸਾਨੂੰ 10 ਲੀਟਰ ਵਾਲੀ ਬਈ ਮਹਿੰਗੀ ਆ, 60,000 ਦੀ, 55 ਦੀ, ਹੈ ਨਾ, 65 ਦੀ, 62 ਦੀ, ਤੇ ਉਹ ਮੇਰਾ ਵੀਰ ਤੁਸੀਂ 10 ਲੀਟਰ ਵਾਲੀ ਜ਼ਰੂਰ ਲੈਣੀ ਆ। ਤੁਸੀਂ ਘੱਟੋ ਘੱਟ 16 ਪਲੱਸ ਲੀਟਰ ਵਾਲੀ ਜਿਹੜੀ ਆ ਮੱਝ ਲੈ ਲਿਓ ਜੇ। ਬਿਲਕੁਲ ਪੋਸਟ ਦੇ ਉੱਤੇ ਜਿਹੜਾ ਸੰਪਰਕ ਕਰ ਲਿਓ। ਤੇ ਠੱਗੀ ਕੀ ਹੁੰਦੀ ਆ ਤੁਹਾਨੂੰ ਵੀਰੋ ਆਪ ਹੀ ਪਤਾ ਲੱਗ ਜੂਗਾ ਵੀ ਠੱਗੀ ਕੀ ਹੁੰਦੀ ਆ। ਮੇਰਾ ਜਿਹੜਾ ਮੇਨ ਮੋਟਿਵ ਹੈਗਾ, ਮੇਨ ਮਤਲਬ ਹੈਗਾ ਦੱਸਣ ਦਾ ਇਹੋ ਹੈਗਾ ਭਰਾਵੋ, ਆਹ ਪਸ਼ੂ ਸੁਧਾਰ ਨਸਲ ਮੱਝਾਂ ਗਾਵਾਂ ਦੇ ਗਰੁੱਪ 'ਚ ਪਈ ਆ। ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਪੋਸਟ ਵੀ ਆ ਜੂਗੀ ਥੱਲੇ, ਉਹ ਵੀ ਵਿਖਾਉਣੇ ਆ, ਠੀਕ ਹੈ ਜੀ। ਆਹ ਵੇਖੋ, ਆ ਫੇਰ ਹੋਰ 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 ਗਰੁੱਪ 'ਚ ਪਾਈ, ਅੰਮ੍ਰਿਤਸਰ ਪਸ਼ੂਆਂ ਦੀ ਮੰਡੀ ਮੱਝਾਂ ਗਾਵਾਂ ਖਰੀਦ ਵਿੱਚ, ਉਹਦੇ ਵਿੱਚ ਪਾਈ ਆ ਵੀ ਇਹ ਵੀ 16 ਲੀਟਰ ਕਹਿੰਦਾ ਵੀ ਆ ਜਾਓ, 70,000 ਦੀ ਮਿਲ ਜੂਗੀ ਤੁਹਾਨੂੰ, ਠੀਕ ਹੈ।
ਹੋਰ ਵੀ ਤੁਹਾਨੂੰ ਇੱਥੇ ਬੜੀਆਂ ਬੜੀਆਂ ਆਉਣੀਆਂ ਨੇ। ਆਹ ਵੇਖੋ, ਆਹ ਵੇਖੋ, ਪਾਈ ਆ ਮੋਗੇ ਮੰਡੀ ਦੇ ਵਿੱਚ ਪਾਈ ਆ, ਮੋਗਾ ਦੇ ਵਿੱਚ ਪਾਈ ਆ ਵੀ 16 ਪਲੱਸ ਲੀਟਰ ਵਾਲੀ। ਵੀ ਹੁਣ ਮੱਝਾਂ ਏਡੀਆਂ ਚੰਗੀਆਂ ਤਕੜੀਆਂ ਮੱਝਾਂ ਨੇ, ਠੀਕ ਹੈ ਜੀ। ਇਹ ਮੱਝਾਂ ਹੁਣ ਘੱਟੋ ਘੱਟ ਵੀ ਕੋਈ 1.5 ਲੱਖ ਦੀ, 2 ਲੱਖ ਦੀ, 2.5 ਲੱਖ ਦੀ ਮੱਝ ਨਾ ਕੋਈ ਦੇਵੇ। ਇਹਨਾਂ ਪਾਈ ਵੀ 70,000 ਦੀ, ਆ ਜਾਓ ਲੈ ਜਾਓ, ਠੀਕ ਹੈ ਜੀ। ਹੁਣ ਬੰਦਾ ਇਹੋ ਜਿਹੀ ਚੀਜ਼ ਵੇਖ ਕੇ ਤੇ ਇੱਥੋਂ ਦਾ ਜੱਟ ਜ਼ਿਮੀਂਦਾਰ ਜਿਹੜਾ ਕਿਸਾਨ ਹੈਗਾ ਹਨਾ, ਉਹ ਤਾਂ ਝਾਂਸੇ 'ਚ ਆ ਗਿਆ ਨਾ, ਉਹਨੇ ਫੋਨ ਲਾ ਲੈਣਾ ਇੱਥੇ ਸਿੱਧਾ ਹੀ, ਆਹ ਨੰਬਰ 'ਤੇ ਲਾ ਲੈਣਾ 69 ਹਨਾ ਜੀ 100 ਤੇ 82 ਆਹ 39 48 ਜੋ ਵੀ ਆ, ਇਹ 'ਤੇ ਨੰਬਰ 'ਤੇ ਫੋਨ ਲਾ ਕੇ ਗੱਲਬਾਤ ਕਰੂਗਾ। ਪਹਿਲੀ ਗੱਲ ਤੇ ਵੀ ਗੱਲ ਕਰਨ ਨਹੀਂ ਦਿੰਦੇ ਕਿਸੇ ਨੂੰ ਅੱਗੋਂ। ਮੈਂ ਵੀ ਗੱਲ ਕੀਤੀ ਆ ਬਿਲਕੁਲ, ਤੁਹਾਨੂੰ ਜਿਹੜੀ ਰਿਕਾਰਡਿੰਗ ਦੇ ਵਿੱਚ ਮੈਂ ਸੁਣਾਊਂਗਾ, ਇਸੇ ਵੀਡੀਓ ਦੇ ਵਿੱਚ ਤੁਹਾਨੂੰ ਰਿਕਾਰਡਿੰਗ ਵੀ ਆਪਾਂ ਲਾ ਦੇਣੀ ਆ, ਧਿਆਨ ਨਾਲ ਸੁਣ ਲਿਆ ਜੇ ਵੀ ਕੀ ਗੱਲਬਾਤ ਹੋਈ ਹੈ, ਠੀਕ ਹੈ। ਅੱਗੇ ਆਹ ਵੇਖੋ, ਆਹ ਆ ਗਿਆ ਜੀ, ਆਹ ਆ ਗਿਆ ਮਾਈ ਕੰਟੈਕਟ ਨੰਬਰ ਇੰਨਾ, ਠੀਕ ਹੈ ਜੀ। Murrah buffalo milk 15 litre price 60,000, Gir cow HF cow 18 litre 20 litre price 35-40 ਹਜ਼ਾਰ, ਠੀਕ ਹੈ ਜੀ। Home delivery available all India, ਠੀਕ ਹੈ ਜੀ। ਇਹ ਮੇਰੇ ਵੀਰਿਓ, ਇਹ ਕਿਤੇ ਠੱਗੇ ਨਾ ਜਾਇਓ, ਵਾਰ-ਵਾਰ ਕਹਿੰਦੇ ਠੱਗੀ ਕੀ ਹੁੰਦੀ ਆ, ਜਦੋਂ ਵਾਹ ਪੈ ਜਾਣੀ ਹੈ ਜਾਂ ਰਾਹ ਪੈ ਜਾਣੀ ਹੈ। ਅਸੀਂ ਯਾਰ ਐਵੇਂ ਥੋੜ੍ਹਾ ਵੀ YouTube 'ਤੇ ਵੀਡੀਓ ਪਾਈ ਜਾਂਦੇ ਕਿਸੇ ਦੀਆਂ ਖੜ੍ਹ ਕੇ। ਜਦੋਂ ਤੁਹਾਡੀ ਸਾਈ ਵੀ 2000 ਪੈ ਜਾਂਦੀ ਨਾ, ਤੇ ਜਿਹੜੀ ਜਿੱਥੋਂ ਆਪਾਂ ਵੀਡੀਓ ਬਣਾਈ ਹੁੰਦੀ ਹੈ ਬਾਈ ਜੀ, ਇੱਕ ਗੌਰ ਕਰਿਓ ਜੇ, ਉਸ ਬੰਦੇ ਨੇ ਜੇਕਰ ਤੁਹਾਡੀ ਸਾਈ ਤੁਹਾਡੇ ਤੋਂ ਪਵਾਈ ਆ ਤੇ ਪਸ਼ੂ ਹੋਰ ਪਾਸੇ ਵੇਚਤਾ ਬਾਈ ਜੀ, ਸਾਈ 2000 ਦੀ 4000 ਲੈ ਕੇ ਦੇਵਾਂਗੇ। ਇਸ ਕਰਕੇ ਉਹ ਵੀ ਵੀਰ ਗੁਰੇਜ਼ ਕਰਨ ਜਿਨ੍ਹਾਂ ਨੇ ਆਪਣੇ ਤੋਂ ਖਾਸ ਤੌਰ 'ਤੇ ਵੀਡੀਓ ਪਵਾਉਣੀ ਵੀ ਹੈਗੀ ਆ, ਕਿਉਂਕਿ ਆਪਾਂ ਬਾਈ ਜੀ ਜਿੱਥੇ ਖੜ੍ਹੇ ਆ ਤੇ ਭਰਾਵਾਂ ਆਡੀਅੰਸ ਦੇ ਨਾਲ ਹੀ ਖੜ੍ਹੇ ਆ ਜ਼ਿਆਦਾ, ਤੇ ਉਹ ਧਿਆਨ ਜ਼ਰੂਰ ਤੁਸੀਂ ਦਿਆ ਜੇ। ਬਾਕੀ ਮੇਰੇ ਵੀਰ ਜਿਨ੍ਹਾਂ ਨੂੰ ਚਾਹੀਦੀ ਨਾ 15-18 ਲੀਟਰ ਵਾਲੀ ਮੱਝ, ਤੇ ਆਂਦੇ ਵੀ ਨਹੀਂ ਨਹੀਂ ਇਹ ਤਾਂ ਸਾਨੂੰ 60,000 70,000 ਦੀ ਮਿਲ ਜਾਣੀ ਆ, ਤੇ ਉਹਨਾਂ ਲਈ ਆ ਖਾਸ ਤੌਰ 'ਤੇ, ਉਹ ਤੁਸੀਂ ਬੇਸ਼ੱਕ ਸੰਪਰਕ ਕਰ ਲਿਓ ਜੇ ਇੱਕ ਵਾਰੀ, ਜੇਕਰ ਢੂਆ ਕਟਾਉਣਾ ਮੇਰੇ ਵੀਰਾਂ ਨੇ। ਤੇ ਇਹ ਇੱਕ ਤੁਹਾਨੂੰ ਦੱਸਣ ਦਾ ਮਤਲਬ ਆ, ਬਾਕੀ ਬਹੁਤ ਵੀਰ ਜਾਣਕਾਰ ਨੇ, ਜਿਹੜੀਆਂ ਅਵੇਅਰਨੈਸ ਬਹੁਤ ਹੈਗੀ, ਐਡੀ ਨਹੀਂ ਗੱਲ ਵੀ ਕੋਈ ਜਾਣਦਾ ਨਹੀਂਗਾ, ਜਾਣਕਾਰ ਬਹੁਤ ਵੀਰ ਨੇ, ਪਰ ਉਹਨਾਂ ਲਈ ਹੈ ਵੀ ਜਿਹੜੇ ਵੀਰ ਖਾਸ ਤੌਰ 'ਤੇ ਯਾਰ ਝਾਂਸੇ 'ਚ ਆ ਨਾ ਜਾਣ, ਠੀਕ ਹੈ। ਆਹ ਵੇਖੋ ਕੰਟੈਕਟ ਨੰਬਰ ਦਿੱਤਾ, 55,000 ਵਾਲੀ ਪਾਈ ਆ 16 ਲੀਟਰ, 65,000 ਵਾਲੀ ਪਾਈ 14 ਲੀਟਰ, ਆਹ ਸਾਰਾ ਕੁਝ ਲਿਖਿਆ ਜੇ। 50,000 12 ਲੀਟਰ ਹੈ ਨਾ, 50,000 'ਚ 12 ਲੀਟਰ ਡਿਲੀਵਰੀ ਆਂਦੇ ਉਪਲਬਧ ਹੈਗੀ ਆ ਟਰਾਂਸਪੋਰਟ ਦੁਆਰਾ। ਇਹ ਆਂਦਾ ਵੀ 5000 ਰੁਪਈਆ ਤੁਸੀਂ ਨਾ ਟਰਾਂਸਪੋਰਟ ਦਾ ਇੱਕ ਮੱਝ ਦਾ ਪਾਉਣਾ, ਜੇ ਤੁਸੀਂ ਤਿੰਨ ਮੱਝਾਂ ਮੰਗਾਈਆਂ ਤਾਂ 15,000 ਪਾ ਦਿਓ ਟਰਾਂਸਪੋਰਟ ਦਾ ਬਸ ਖਰਚਾ, ਬਾਕੀ ਜਿਹੜਾ ਤੁਹਾਨੂੰ ਕੈਸ਼ ਔਨ ਡਿਲੀਵਰੀ ਆ, ਵੀ ਡਿਲੀਵਰੀ ਹੋਣ ਤੋਂ ਬਾਅਦ ਜਿਹੜੀ ਅਸੀਂ ਪੇਮੈਂਟ ਲਵਾਂਗੇ। ਤੇ ਜੇਕਰ ਕੋਈ ਵਾਧਾ ਘਾਟਾ ਲੱਗਾ ਸਾਡੇ ਪਸ਼ੂ ਦੇ ਵਿੱਚ ਤੇ ਅਸੀਂ ਉਹ ਤੁਹਾਡੇ ਕੋਲ ਇੱਥੇ ਪਹਿਲਾਂ ਲਿਆਵਾਂਗੇ ਮੱਝ, ਜੇਕਰ ਤੁਹਾਨੂੰ ਕਮੀ ਪੇਸ਼ੀ ਲੱਗੀ ਤਾਂ ਤੁਸੀਂ ਉਹ ਸਾਨੂੰ ਪਿੱਛੇ ਉਸੇ ਗੱਡੀ 'ਚ ਪਵਾ ਕੇ ਵਾਪਸ ਭੇਜ ਸਕਦੇ ਜੀ। ਇਸ ਤਰ੍ਹਾਂ ਹੋ ਜਾਊਗਾ ਯਾਰ ਕਦੀ? ਤਸੱਲੀ ਤਾਂ ਦੋਸਤੋ ਪੈਸੇ ਤੁਹਾਡੀ ਜੇਬ 'ਚ ਹੋਣ, ਤੁਸੀਂ ਕਿਸੇ ਘਰੇ ਜਾ ਕੇ ਤਸੱਲੀ ਕਰੋ, ਦੋ ਟਾਈਮ ਕਰੋ, ਇੱਕ ਟਾਈਮ ਕਰੋ, ਜੇ ਨਹੀਂ ਕਰਨ ਦਿੰਦਾ ਯਾਰ ਪਿੱਛੇ ਆ ਜਾਓ, ਕਿਸੇ ਨੂੰ ਕੋਈ ਇਤਰਾਜ਼ ਥੋੜ੍ਹੀ ਆ ਵੀ ਜੇ ਕੋਈ ਕਹਿ ਦੇਗਾ ਯਾਰ ਮੇਰੇ ਪਸ਼ੂ ਦੀ ਇੱਕ ਵਾਰੀ ਤਸੱਲੀ ਕਰ ਲਈ, ਦੂਜੀ ਵਾਰੀ ਮੈਂ ਕਰਨ ਨਹੀਂ ਦੇਣੀ ਗੀ, ਹੈ ਨਾ। ਤੇ ਆਪਾਂ ਤਾਂ ਯਾਰ ਚੈਨਲ ਦਾ ਜਾਂ ਹੋਰ ਵੀਰ ਚੈਨਲ ਬਣਾ ਕੇ ਕਿਹੜੇ ਕੰਮ ਲਈ ਤੁਰੇ ਫਿਰਦੇ ਆ ਯਾਰ, ਹੈ ਨਾ। ਹੁਣ WhatsApp ਵਾਲੀਆਂ ਆਪਾਂ ਕਹਿ ਦਈਏ ਵੀ ਉਹ ਉੱਥੋਂ ਚੁੱਕ ਕੇ ਵੀਡੀਓ ਪਾ ਦਈਏ, ਤੁਹਾਨੂੰ ਭੇਜ ਦਈਏ ਆਪਾਂ ਬੀਕਾਨੇਰ, ਤੁਹਾਨੂੰ ਕੋਈ ਪਿਆ ਆਪਾਂ ਭੇਜ ਦਈਏ ਜੀ ਜੈਪੁਰ, ਵੀ ਆਹ ਪਸ਼ੂ ਵੇਖੋ ਜੀ, ਇਹ ਤਾਂ ਆ ਨਾ ਵੀ 16 ਲੀਟਰ ਜਿਹੜਾ ਦੁੱਧ ਚਵਾਉਣ ਡਿਆ ਤੇ 65,000 ਦਾ ਮਿਲਦਾ ਪਿਆ, ਜੇ ਚਲੇ ਜਾਓ ਮੇਰਾ ਵੀਰ ਉੱਧਰ, ਠੀਕ ਹੈ ਜੀ।
ਐਵੇਂ ਨਹੀਂ ਹੁੰਦਾ ਗਾ। ਸੋ ਗੌਰ ਜ਼ਰੂਰ ਕਰਿਓ। ਇੱਕ ਵਿਖਾਉਣ ਦਾ ਇਹੋ ਮਕਸਦ ਸੀਗਾ ਮੇਰਾ ਵੀ ਇਹ ਚੀਜ਼ਾਂ ਨਾ ਬਹੁਤ ਦਿਨਾਂ ਤੋਂ ਮੈਂ ਦੇਖਦਾ ਆ ਰਿਹਾ ਸੀਗਾ ਤੇ ਸੋਚਿਆ ਸੀ ਵੀ ਯਾਰ ਆਪਾਂ ਸ਼ੇਅਰ ਕਰਦੇ ਹਾਂ, ਕਿਉਂਕਿ ਸ਼ੇਅਰ ਦਾ ਭਾਵ ਇਹ ਵੀ ਪਤਾ ਤੁਹਾਨੂੰ ਸਾਰਿਆਂ ਨੂੰ ਲੱਗੀ ਜਾਂਦਾ ਆ ਕਿੰਨੇ ਗਰੁੱਪ ਨੇ ਯਾਰ। ਪਹਿਲਾਂ ਤਾਂ ਗਰੁੱਪ ਵਾਲਿਆਂ ਦੀ ਸ਼ਰਮ ਆਉਣੀ ਚਾਹੀਦੀ ਵੀ ਯਾਰ ਜਿਨ੍ਹਾਂ ਨੇ ਗਰੁੱਪ ਬਣਾਏ ਆ, ਪੰਜਾਬੀ ਵੀਰ ਨੇ ਇਹਨਾਂ ਨੇ ਆਪਣੇ ਗਰੁੱਪ ਬਣਾਏ ਆ ਤੇ ਅਪਰੂਵ ਜਿਹੜੀਆਂ ਇਹੋ ਜਿਹੀਆਂ ਫੋਟੋਆਂ ਵੀਡੀਓ ਪਤਾ ਨਹੀਂ ਕਿਉਂ ਕਰੀ ਜਾਂਦੇ ਆ। ਆਹ ਵੇਖੋ ਤੁਸੀਂ, ਠੀਕ ਹੈ ਜੀ। ਆਹ 16 ਲੀਟਰ ਬਿਲਕੁਲ ਰੈਡੀ ਆ ਮੋਹਰਾ ਦੀ buffalo 65,000। ਯਾਰ 16 ਲੀਟਰ ਵਾਲੀ ਹੁਣ 65,000 ਦੀ ਕੌਣ ਦੇ ਦੂਗਾ ਯਾਰ ਬਾਈ? ਹਰ ਕੋਈ ਬੰਦਾ ਸਿਆਣਾ ਹੈ ਨਾ। ਪਤਾ ਨਹੀਂ ਗਾ ਮੱਝਾਂ ਕਿੱਥੇ ਬਣਦੀਆਂ ਨੇ ਇਹੋ ਜਿਹੀਆਂ, ਕਿੱਥੇ ਮੱਝਾਂ ਇਹੋ ਜਿਹੀਆਂ ਤਿਆਰ ਹੁੰਦੀਆਂ ਨੇ, ਕਿੱਥੇ ਬਣਦੀਆਂ ਨੇ ਤੇ 65-65 ਹਜ਼ਾਰ ਦੀਆਂ ਮੱਝਾਂ ਮਿਲਦੀਆਂ ਜੇ। ਬਾਕੀ ਜਿਹੜੇ ਵੀਰਾਂ ਦੇ ਨਾ ਵੀ ਇੱਧਰ ਜਿਹੜੇ ਚੈਨਲਾਂ ਨੂੰ ਆਂਹਦੇ ਆ ਵੀ ਯਾਰ ਠੱਗੀ ਆ, ਆਹ ਠੱਗ ਉਹ ਠੱਗ ਆਹ ਠੱਗ, ਘੱਟੋ ਘੱਟ ਯਾਰ ਤੁਹਾਨੂੰ ਚੀਜ਼ ਤਾਂ ਮਿਲ ਜਾਂਦੀ ਨਾ, ਤਸੱਲੀ ਤੁਹਾਨੂੰ ਨਹੀਂ ਕਰਨੀ ਆਉਂਦੀ ਕੋਈ ਗੱਲ ਵੱਖਰੀ ਆ। ਬਾਕੀ ਇਹ ਆਪ ਹੀ ਤਸੱਲੀ ਕਰਕੇ ਦਿੰਦੇ ਨੇ, ਕਹਿੰਦੇ ਵੀ ਯਾਰ ਸਾਡੀ ਗਰੰਟੀ ਆ, ਸਾਡੀ ਫੁੱਲ ਗਰੰਟੀ ਆ, ਕਹਿੰਦੇ ਵੀ ਤੁਸੀਂ ਆਓ। ਆਉਣ ਦੀ ਤਾਂ ਲੋੜ ਨਹੀਂ ਗੀ, ਆਉਣ ਨੂੰ ਤਾਂ ਦਿੰਦੇ ਨਹੀਂ ਉਹਦੇ ਵੀ ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਗੀ। ਜੇਕਰ ਤੁਸੀਂ ਆਏ ਤੇ ਤੁਸੀਂ ਜ਼ਿੰਮੇਵਾਰ ਹੋਵੋਗੇ ਖੁਦ ਆਪਣੀ ਟਰਾਂਸਪੋਰਟ ਦੇ ਵਿੱਚ। ਕੋਈ ਮੱਝ ਨੂੰ ਉਨੀ ਇੱਕੀ ਹੋ ਗਈ, ਕੋਈ ਦੁੱਧ ਘੱਟ ਗਿਆ, ਦੂਜਾ ਘੱਟ ਗਿਆ, ਜੇਕਰ ਅਸੀਂ ਟਰਾਂਸਪੋਰਟ ਕਰਾਂਗੇ ਨਾ, ਅਸੀਂ ਆਪਦੀ ਜ਼ਿੰਮੇਵਾਰੀ 'ਤੇ ਭੇਜਾਂਗੇ ਤੁਹਾਡੇ ਘਰ। ਜੇ ਕਿੱਲੋ ਦੁੱਧ ਘੱਟ ਗਿਆ ਉਹ ਤਾਂ ਗੱਲ ਵੱਖਰੀ ਆ। ਕੋਈ ਮੱਝ ਨੂੰ ਉਨੀ ਇੱਕੀ ਹੋ ਗਈ, ਭਾਰ ਪੈ ਗਿਆ, ਮੱਝ ਡਿੱਗ ਗਈ, ਮੱਝ ਦਾ ਕੋਈ ਨੁਕਸਾਨ ਹੋ ਗਿਆ, ਉਹ ਅਸੀਂ ਬਿਲਕੁਲ ਭਰਪਾਈ ਉਹਦੀ ਆਪ ਕਰਾਂਗੇ। ਜੇ 70,000 ਦੀ ਤੁਹਾਨੂੰ ਦਿੱਤੀ ਹੈ ਨਾ, ਤਾਂ 70,000 ਰੁਪਇਆ ਤੁਹਾਡਾ ਵਾਪਸ ਮੋੜ ਕੇ ਦੇਵਾਂਗੇ, ਉਹ ਸਾਡੇ ਖਾਤੇ ਪੈ ਗਈ ਜਿਹੜੀ ਹੈਗੀ ਸਾਡੀ ਜ਼ਿੰਮੇਵਾਰੀ। ਐਂ ਹੋ ਜਾਊਗਾ ਯਾਰ, ਹੈ ਨਾ? ਜਿਹੜੇ ਬੰਦੇ ਨੇ ਚੀਜ਼ ਸੇਲ ਕਰਤੀ ਉਹ ਕਹੂਗਾ ਵੀ ਤੁਸੀਂ ਆਪਦੇ ਘਰ ਤੱਕ ਲੈ ਜਾਓ ਵੀ ਹੈ ਨਾ ਮੇਰੀ ਜ਼ਿੰਮੇਵਾਰੀ ਆ। ਬਾਈ ਜੀ ਘਰੋਂ ਨਿਕਲਦੇ ਸਾਰ ਹੀ ਅਗਲੇ ਦੀ ਜ਼ਿੰਮੇਵਾਰੀ ਸਟਾਰਟ ਹੋ ਜਾਂਦੀ ਆ, ਠੀਕ ਹੈ। ਐਡੀਆਂ ਜ਼ਿੰਮੇਵਾਰੀਆਂ ਬਾਈ ਜੀ ਜਿਹੜੇ ਚੁੱਕਦੇ ਨਾ ਇਹਨਾਂ ਨੇ ਬਸ ਢੂਆ ਉੱਥੇ ਕੁੱਟਣਾ ਟਰਾਂਸਪੋਰਟ ਦਾ ਜਿਹੜਾ 5-5 ਹਜ਼ਾਰ ਰੁਪਈਆ ਪਾਉਣਾ ਤੁਹਾਡੇ ਤੋਂ, ਠੀਕ ਹੈ ਜੀ। ਉਹ ਢੂਆ ਕੁੱਟ ਕੇ ਇਹਨਾਂ ਨੇ ਬਾਅਦ 'ਚ ਆਖਣਾ ਤੂੰ ਕੌਣ ਤੇ ਮੈਂ ਕੌਣ। ਤੇ ਇਹੋ ਜਿਹੀਆਂ ਹੋਰ ਵੀ ਅੱਗੇ ਵਰਾਇਟੀਆਂ ਹੈਗੀਆਂ ਨੇ, ਭਰਿਆ ਪਿਆ ਸਾਰਾ ਕੰਮ ਕਾਰ, ਠੀਕ ਹੈ। ਬਾਕੀ ਜਿਹੜੇ ਅਪਰੂਵ ਕਰਦੇ ਨਾ ਬਾਈ, ਉਹ ਥੋੜ੍ਹਾ ਯਾਰ ਸ਼ਰਮ ਕਰੋ ਜਿਹੜੇ ਅਪਰੂਵ ਕਰਦੇ ਨੇ ਇਹਨਾਂ ਦੀਆਂ ਪੋਸਟਾਂ ਨੂੰ। ਯਾਰ ਕਿਉਂ ਕਿਸੇ ਦਾ ਹੈ ਨਾ ਢੂਆ ਕਟਾਉਣਾ ਤੁਸੀਂ? ਕੋਈ ਬੰਦਾ ਮੰਨ ਲਓ ਵੀ ਝਾਂਸੇ 'ਚ ਆ ਹੀ ਗਿਆ, ਕੋਈ ਆ ਹੀ ਜਾਵੇ ਝਾਂਸੇ 'ਚ, ਹੁਣ ਇੰਨੀ ਦੁਨੀਆ ਬਾਈ, ਕਿਹੜਾ ਕਿਸੇ ਦਾ ਕੋਈ ਜ਼ਿੰਮੇਵਾਰੀ ਚੱਕੀ ਫਿਰਦੇ ਆ ਵੀ ਕਿਹੜਾ ਐਂ ਕਰੂਗਾ ਨਾ, ਆਪਾਂ ਨੂੰ ਪੁੱਛ ਕੇ ਕੋਈ ਗੱਲ ਕਰੂਗਾ। ਇਸ ਕਰਕੇ ਵੀ ਸਾਰਿਆਂ ਨੂੰ ਦੱਸਣੀ ਜ਼ਰੂਰੀ ਸੀਗੀ ਤੇ ਸਾਰੇ ਜਾਣੇ ਗੌਰ ਜ਼ਰੂਰ ਕਰ ਲਿਓ। ਪਤਾ ਨਹੀਂ ਕਿੱਥੋਂ ਵੀਰ ਕਿਸੇ ਨੇ ਉੱਠ ਕੇ ਕਿਹੜੀ ਗੱਲਬਾਤ ਕਰਨੀ ਇਹਨਾਂ ਨਾਲ ਸ਼ੁਰੂ ਕਰ ਦੇਣੀ ਹੈ। ਆਹ ਹੁਣ 70,000 ਰੁਪਈਆ ਦਾ ਵੇਖੋ ਮੱਝ, ਵੇਖੋ ਝੋਟੀ ਵੇਖੋ, ਮੱਝਾਂ ਵੀ ਨਹੀਂ ਹੈਗੀਆਂ, ਝੋਟੀਆਂ ਹੀ ਆ ਪਹਿਲਾਂ ਦੂਜੇ ਨਾਲ ਜਿਹੜੀਆਂ, ਤੇ ਜਿਸ ਵੱਡੇ ਵੱਡੇ ਫਾਰਮਾਂ ਦੀਆਂ ਕੱਢ ਕੇ ਪਾਈਆਂ ਨੇ, ਹਨਾ। ਪਿੱਛੇ ਜੇ ਕੋਈ ਜਿਹੜੀ ਫੋਟੋ ਆਈ ਸੀ, ਸ਼ੋਅ ਹੁੰਦੀ ਸੀ ਵੀ ਸੁਖਬੀਰ ਢਾਂਡੇ ਦੇ ਫਾਰਮਾਂ ਤੋਂ ਪਾਈ ਜਿਹੜੀ ਵੱਡੀ ਮੱਝਾਂ ਦੀਆਂ ਫੋਟੋਆਂ ਪਾਈਆਂ ਬਾਈ, ਉਹ 2.5-2.5, 3-3 ਲੱਖ ਦੀਆਂ ਮੱਝਾਂ ਵੀ ਬੰਦਾ ਕੋਲੇ ਨਾ ਖੜਨ ਦੇਵੇ ਕਿਸੇ ਨੂੰ, ਤੇ ਜਿਨ੍ਹਾਂ ਨੇ 70-70 ਹਜ਼ਾਰ ਦੀਆਂ ਮੱਝਾਂ ਇਹਨਾਂ ਨੇ ਪਾਈਆਂ ਹੋਈਆਂ ਨੇ, ਠੀਕ ਆ। ਤੇ ਇਹਨਾਂ ਦੀਆਂ ਪੋਸਟਾਂ 'ਤੇ ਲੱਗਣਾ ਚਾਹੀਦਾ ਬੈਨ, ਆਹ ਜਿਹੜੀਆਂ ਪੋਸਟਾਂ ਪਾਈਆਂ ਨੇ। ਕੋਈ ਬੰਦਾ ਵੀ ਹਰ ਝਾਂਸੇ ਜਾ ਕੇ ਵੇਖ ਕੇ ਯਕਦਮ ਫੋਨ ਐਟ ਅ ਟਾਈਮ ਜਿਹੜਾ ਕਰੰਟ ਉਸੇ ਟਾਈਮ ਫੋਨ ਲਾ ਸਕਦਾ। ਆਹ 70,000 ਰੁਪਈਆ 15 ਲੀਟਰ, ਠੀਕ ਹੈ ਜੀ। ਆਹ ਵੇਖੋ ਹੋਰ ਵਿਖਾਉਣੇ ਤੁਹਾਨੂੰ ਰੰਗ ਆਵੇ 16 ਪਲੱਸ ਲੀਟਰ, ਠੀਕ ਹੈ ਜੀ। ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ ਤੇ ਨਾਲ ਨਾਲ ਆਪਾਂ ਰਿਕਾਰਡਿੰਗ ਵੀ ਤੁਹਾਨੂੰ ਚਲਾ ਕੇ ਜਿਹੜੀ ਦਿਖਾਵਾਂਗੇ ਕੀ ਗੱਲਬਾਤ ਹੋਈ ਆ। ਮੈਨੂੰ ਉਹਦੇ ਭਰਾਵਾ ਤੈਨੂੰ ਆਉਣ ਦੀ ਲੋੜ ਨਹੀਂ ਹੈਗੀ ਗੀ, ਹਨਾ, ਘਰੇ ਤੈਨੂੰ ਮਿਲ ਜਾਣਗੀਆਂ, ਹਨਾ। ਸਾਡੀ ਜ਼ਿੰਮੇਵਾਰੀ ਹੋਵੇਗੀ ਕੋਈ ਮੱਝ ਨੂੰ ਇੰਨੀ ਕੀ ਕੋਈ ਗੱਲਬਾਤ ਹੋ ਗਈ ਤੇ ਤੈਨੂੰ ਰੁਪਈਏ ਵੀ ਤੇਰੇ ਜਿਹੜੇ ਮੱਝ ਦੇ ਅਸੀਂ ਲਏ ਹੋਣਗੇ ਤੇ ਉਹ ਰੁਪਈਏ ਤੈਨੂੰ ਦੇਵਾਂਗੇ ਤੇ ਅਸੀਂ ਆਪੇ ਭਰਪਾਈ ਆਪ ਖੁਦ ਜ਼ਿੰਮੇਵਾਰ ਹਾਂ ਚੀਜ਼ ਦੇ। ਤੇ ਘਰੇ ਆਪਦੇ ਘਰੇ ਦੋ ਟਾਈਮ ਇੱਕ ਟਾਈਮ ਚੋ ਕੇ ਤਸੱਲੀ ਕਰਨੀ, ਜੇ ਮੱਝ 'ਚ ਕੋਈ ਕਮੀ ਪੇਸ਼ੀ ਹੋਈ ਤੇ ਉਸੇ ਗੱਡੀ 'ਚ ਲਦਾ ਕੇ ਵਾਪਸ ਭੇਜ ਦੀ। ਐਂ ਹੋ ਜਾਊਗਾ ਯਾਰ।
ਹੈ ਨਾ। ਬਾਈ ਜੀ, ਜਿਹੜੇ ਚੈਨਲ ਦਾ ਕੰਮ ਕਰਦੇ ਨਾ ਆਪਣੇ YouTube ਤੇ, ਯਾਰ ਇਹ ਜ਼ਿੰਮੇਵਾਰ ਤਾਂ ਨਹੀਂ ਹੈਗੇ ਗੇ, ਬਟ ਇੱਕ ਗੱਲ ਜ਼ਰੂਰ ਤੁਸੀਂ ਧਿਆਨ ਨਾਲ ਸੁਣ ਲਿਓ ਜੀ ਵੀਰਿਓ, ਪਸ਼ੂ ਕਿਤੇ ਵੀ ਤੁਹਾਨੂੰ ਗੁੱਠਾਂ 'ਚੋਂ, ਕਿਤੇ ਵੀ ਤੁਹਾਨੂੰ ਪਿੰਡਾਂ ਦੇ ਵਿੱਚੋਂ, ਰਾਹਾਂ ਦੇ ਵਿੱਚੋਂ, ਢਾਣੀਆਂ ਦੇ ਵਿੱਚੋਂ ਪਿੰਡ ਕੱਢ ਕੱਢ ਕੇ ਪਸ਼ੂ ਦਿਖਾਉਣੇ, ਜਾਂ ਅੱਗੇ ਵੀਰ ਜਿਹੜੇ ਹੈਗੇ ਆ ਹੈ ਨਾ, ਵੀ ਜਿਹੜੇ ਵੀਰ ਆਪਾਂ ਨੂੰ ਸੱਦਦੇ ਆ, ਆਪਾਂ ਵੀਡੀਓ ਬਣਾ ਕੇ ਆਈ ਦੀ ਆ, ਯਾਰ ਘੱਟੋ ਘੱਟ ਐਡਰੈਸ, ਥਾਂ ਟਿਕਾਣਾ, ਬੰਦੇ ਦਾ ਨਾਮ, ਹਰ ਇੱਕ ਚੀਜ਼ ਦਾ ਪਤਾ ਤਾਂ ਹੁੰਦਾ ਨਾ। ਕੱਲ੍ਹ ਨੂੰ ਮੰਨ ਲਓ ਵੀ ਤੁਸੀਂ ਖਾਤੇ 'ਚ ਕਿਸੇ ਦੇ ਰੁਪਈਏ ਪਾ ਤੇ ਜਾਂ ਔਨਲਾਈਨ ਸੌਦਾ ਵੀ ਕਰ ਲੈਂਦੇ ਜੇ, 2000, 5000, 4000 ਪਾ ਤਾ, ਉਹ ਪਸ਼ੂ ਮਤਲਬ ਤੁਸੀਂ ਡਾਇਰੈਕਟ ਫੋਨ ਲਾ ਲਓਗੇ ਅਗਲੇ ਨੂੰ, ਤੇ ਬਾਈ ਜੀ ਠੱਗੀ ਖਾ ਬੈਠੇ, 5-5 ਹਜ਼ਾਰ ਰੁਪਈਆ ਜੇ ਕਿਤੇ ਗਵਾ ਲਿਆ ਨਾ, ਤੇ ਉਹ ਦੋ ਪਸ਼ੂ ਭੇਜ ਦਿਓ, ਤਿੰਨ ਭੇਜ ਦਿਓ, ਹੈ ਨਾ, 15,000 ਗਵਾ ਲਿਆ ਬਾਈ, ਉਹ ਤਾਂ ਨਹੀਂ ਗਾ ਮਿਲਣਾ। ਬਾਕੀ ਪਸ਼ੂ ਤੁਹਾਡੇ ਕੋਲ ਆਵੇ, ਕਿਵੇਂ ਦਾ ਆਵੇ, ਨਾ ਆਵੇ ਬਾਈ, ਉਹਦੀ ਵੀ ਕੋਈ ਗਰੰਟੀ ਨਹੀਂ ਹੈਗੀ ਗੀ। ਤੇ ਜ਼ਰੂਰ ਗੌਰ ਕਰਿਓ ਭਰਾ ਮੇਰੇ, ਹੈ ਨਾ। ਇਹ ਤਾਂ ਇੱਕ ਛੋਟੀ ਜਿਹੀ ਪੋਸਟ ਸੀ, ਮੈਂ ਕਿਹਾ ਚਲੋ ਪਾਉਣੇ ਆ, ਵੀਰਾਂ ਨਾਲ ਸ਼ੇਅਰ ਕਰਦੇ ਆ। ਆਹ ਵੇਖੋ, ਇੱਧਰ ਵੇਖੋ, ਬੰਨ੍ਹਿਆ ਪਿਆ ਰੰਗ ਪੂਰਾ, ਇੱਧਰ ਵੇਖੋ, ਹੈ ਨਾ। 70,000 ਰੁਪਈਆ ਤੇ ਮਿਲਕ 16 ਕਿੱਲੋ, ਹੈ ਨਾ। ਆਹ ਦੋ ਮੋਹਰਾ ਭੈਂਸ, ਆਲ ਇੰਡੀਆ ਟਰਾਂਸਪੋਰਟ ਸਰਵਿਸ ਉਪਲਬਧ, ਹੋਮ ਡਿਲੀਵਰੀ, ਠੀਕ ਹੈ ਜੀ। ਆਹ ਵੇਖੋ, ਪਤਾ ਨਹੀਂ ਕਿੱਥੋਂ ਕਿੱਥੋਂ ਪਤੰਦਰ ਕਿੰਦੇ ਕਿੰਦੇ ਫਾਰਮ ਦੀਆਂ ਮੱਝਾਂ ਦੀਆਂ ਪੋਸਟਾਂ ਕੱਢ ਕੱਢ ਪਾਈ ਜਾਂਦੇ ਆ। ਹੁਣ ਮੱਝ ਵੇਖੋ ਬਾਈ ਕਿੱਡੀ ਆ, ਘੱਟੋ ਘੱਟ 20 22 ਪਲੱਸ ਨੂੰ ਹੱਥ ਪਾਉਣ ਵਾਲੀ ਮੱਝ ਆ, ਹਨਾ। 15 ਕਿੱਲੋ ਲਿਖਿਆ ਦੁੱਧ ਤੇ 65,000 ਰੁਪਈਆ ਲਿਖਿਆ, 65,000 ਰੁਪਈਆ, ਦੋ ਮੋਹਰਾ ਭੈਂਸ, ਆਲ ਇੰਡੀਆ ਟਰਾਂਸਪੋਰਟ ਸਰਵਿਸ ਉਪਲਬਧ, ਹੋਮ ਡਿਲੀਵਰੀ। ਬਾਈ ਜਿਹਨੇ ਤਾਂ ਹੋਮ ਡਿਲੀਵਰੀ ਕਰਾਉਣੀ ਹੈ ਉਹੋ ਜਿਹੀ ਬਾਈ ਜੀ, ਉਹ ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਤੇ ਬਾਕੀ ਮੈਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜ਼ਰੂਰ ਗੁਰੇਜ਼ ਕਰ ਲਿਓ, ਬਚਿਓ ਇਹਨਾਂ ਤੋਂ, ਬਚਿਓ ਮੇਰਾ ਵੀਰ, ਬਚਿਓ। ਪੈਸੇ ਬਹੁਤ ਕੀਮਤੀ ਨੇ ਭਰਾਵੋ। ਅਸੀਂ ਤੁਹਾਨੂੰ ਵਾਰ-ਵਾਰ ਕਹਿੰਦੇ ਹੁੰਦੇ ਵੀ ਦੋ ਟਾਈਮ, ਚਾਰ ਟਾਈਮ ਆਪਦੀ ਚੁਆਈ ਕਰਕੇ ਤਾਂ ਫਿਰ ਚੀਜ਼ ਖਰੀਦੋ। ਬਾਕੀ ਭਰਾਵੋ, ਜੇਕਰ ਤੁਹਾਨੂੰ ਸਾਡੇ ਤੇ ਨਹੀਂ ਕੋਈ ਯਕੀਨ ਹੈਗਾ ਗਾ, ਤੁਸੀਂ ਭਾਈ ਹਨਾ ਇਤਨਾ ਤੁਰ ਫਿਰ ਕੇ ਆਪਦੇ ਹਿਸਾਬ ਨਾਲ ਮੱਝਾਂ ਖਰੀਦਣੀਆਂ ਤੇ ਖਰੀਦ ਸਕਦੇ ਜੇ। ਹਰ ਇੱਕ ਨੂੰ ਆਪਣੀ ਬਈ ਆਜ਼ਾਦੀ ਆ, ਜਿੱਥੋਂ ਵੀ ਚੀਜ਼ ਮਿਲਦੀ ਉਹਨੇ ਖਰੀਦਣੀ ਹੁੰਦੀ ਹੈ। ਤੇ ਬਾਕੀ ਆਹ ਚੀਜ਼ਾਂ ਤੋਂ ਤੁਸੀਂ ਜ਼ਰੂਰ ਪਰਹੇਜ਼ ਕਰਿਓ ਜੇ, ਗੁਰੇਜ਼ ਕਰਿਓ ਜੇ ਮੇਰਾ ਵੀਰ, ਕਿਉਂ ਐਵੇਂ ਐਵੇਂ ਨਾ ਲੁੱਟੇ ਜਾਇਓ ਜੇ। 5 5, 15, 20 ਹਜ਼ਾਰ, 15,000, 10,000 ਖਰਾਬ ਕਰਕੇ ਬਹਿ ਜਿਓ ਤੇ ਬਾਅਦ ਚ ਆਖੋ ਵੀ ਅਸੀਂ ਤੇ ਵੀਡੀਓ ਨਹੀਂ ਦੇਖੀ, ਪੋਸਟ ਨਹੀਂ ਵੇਖੀ ਗੀ। ਸੋ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਪੋਸਟ ਨੂੰ, ਕਿਉਂਕਿ ਉਹ ਕਿਸਾਨ ਵੀਰ ਜਿਹੜੇ ਚੀਜ਼ ਨਾ ਵੇਖ ਸਕਣ, ਉਹਨਾਂ ਤੱਕ ਵੀ ਪਹੁੰਚ ਸਕੇ। ਤੇ ਗੱਲਾਂ ਧਿਆਨ ਨਾਲ ਸੁਣ ਲਿਓ ਜੇ। ਮੈਂ ਤੁਹਾਨੂੰ ਰਿਕਾਰਡਿੰਗ ਵੀ ਸੈਂਡ ਕਰ ਦੇਣਾ ਜਿਹੜੀ ਮੇਰੀ ਉਹਨਾਂ ਨਾਲ ਵਾਰਤਾਲਾਪ ਹੋਈ ਹੈ, ਗੱਲਬਾਤ ਹੋਈ ਆ। ਸੋ ਗੁਰੇਜ਼ ਕਰਿਓ ਜੇ। ਬਾਕੀ ਆਪਣੇ YouTube ਜਿਹੜੇ ਵੀਰ ਕੰਮ ਕਰਦੇ ਨੇ, ਯੂਟਿਊਬਰ ਨੇ, ਉਹਨਾਂ ਦਾ ਸਾਥ ਵੀ ਜ਼ਰੂਰ ਦਿਆ ਕਰੋ, ਕਿਉਂਕਿ ਆਉਂਦੇ ਨੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਆਨਾਕਾਨੀ ਕੋਈ ਕਰਦਾ ਬੰਦਾ, ਵਪਾਰੀ ਕਰਦਾ, ਕੋਈ ਨਹੀਂ ਕੀ ਕਰਦਾ, ਯਾਰ ਉੱਥੇ ਆਪਾਂ ਖੜ੍ਹਦੇ ਵੀ ਹਾਂ, ਹੈ ਨਾ। ਇਹ ਨਹੀਂ ਗੱਲ ਵੀ ਕਿਸੇ ਨਾਲ ਤੁਸੀਂ ਸਾਈ ਵਧਾਈ ਕਰ ਲਈ, ਉਹ ਬੰਦਾ ਚੀਜ਼ ਵੇਚ ਗਿਆ ਹੋਰ ਨੂੰ, ਹੈ ਨਾ। ਉੱਥੇ ਬਾਈ ਉੱਥੇ ਹੋਊਗੀ ਵੀ ਗੱਲਬਾਤ, ਸੁਣਵਾਈ ਵੀ ਹੋ ਜਾਂਦੀ ਹੋਵੇਗੀ ਵੀ, ਬਟ ਐਵੇਂ ਦੀ ਥਾਂ 'ਤੇ ਕਿਹੜੀ ਸੁਣਵਾਈ ਹੈ ਯਾਰ। ਬਾਅਦ 'ਚ ਹੋਰ ਸਟੇਟ ਦੇ ਵਿੱਚ ਕਿੱਥੇ ਜਾਓਗੇ 2, 4, 5 ਹਜ਼ਾਰ ਦੇ ਬਦਲੇ ਗਵਾ ਕੇ ਤੁਸੀਂ, ਹੈ ਨਾ। ਉਹ ਜੈਪੁਰ ਤੋਂ, ਰਾਜਸਥਾਨ ਤੋਂ, ਕਿੱਥੋਂ ਕਿੱਥੋਂ ਬੰਦਿਆਂ ਦੇ ਵੀ ਗੱਲ ਕਰਦੇ ਆ। ਤੇ ਮੇਰਾ ਵੀਰ ਧਿਆਨ ਰੱਖਿਓ ਜੇ। ਤੇ ਬਾਕੀ ਇੱਕ ਵਾਰੀ ਇਹਨਾਂ ਜਿਹੜੇ ਗਰੁੱਪ ਵਾਲਿਆਂ ਨੂੰ, ਐਡਮਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਹੈ ਵੀ ਯਾਰ ਇਹ ਚੀਜ਼ਾਂ ਬੰਦ ਕਰ ਦਿਓ, ਅਪਰੂਵ ਨਾ ਕਰਿਆ ਕਰੋ। ਪਤਾ ਨਹੀਂ ਯਾਰ ਕਿਵੇਂ ਦੇ ਬੰਦੇ ਆ, ਕੌਣ ਐਡੀ ਦੂਰ ਨਾ ਤਾਂ ਕਿਸੇ ਨੇ ਜਾਣਾ ਤੇ ਨਾ ਹੀ ਬਈ 5-4 ਹਜ਼ਾਰ ਦੇ ਬਦਲੇ ਕਿਸੇ ਤੋਂ ਜਾਇਆ ਜਾਣਾ। ਉਹਨਾਂ ਦਾ ਬਈ ਖਾਣ ਦਾ ਹੈਗਾ ਦੂਜਾ ਬਣਿਆ, ਢਕੰਜ ਬਣਿਆ, ਉਹਨਾਂ ਤਾਂ ਖਾਈ ਜਾਣੇ ਜਿਹੜੇ ਤਰੀਕੇ ਨਾਲ ਵੀ ਰੁਪਈਏ ਉਹਨਾਂ ਨੂੰ ਮਿਲਦੇ ਆ। ਠੀਕ ਹੈ, ਆ ਤੁਹਾਨੂੰ ਵਿਖਾਉਣਾ ਮੈਂ ਜੋ WhatsApp 'ਤੇ ਜਾਂਦੇ ਆਪਾਂ, ਆਹ WhatsApp 'ਤੇ ਜਾਂਦੇ ਹਾਂ, ਮੈਨੂੰ ਆਹ ਭੇਜੀਆਂ ਜਾ ਵੇਖੋ। ਆਹ ਬੰਦੇ ਨੂੰ ਲਾਈ ਸੀ ਕਾਲ ਪਹਿਲਾਂ ਨੇ, ਆਹ ਫੋਟੋਆਂ ਪਾਈਆਂ, ਵੀਡੀਓ ਪਾਈਆਂ, ਵੇਖ ਲਓ। ਸਾਹੀਵਾਲ ਮੈਂ ਕਿਹਾ ਸੀ ਭੇਜ ਬਾਈ, ਸਾਹੀਵਾਲ ਚਾਹੀਦੀ ਆ। ਆਂਦਾ ਵੀ ਆਹ ਹੈਗੀ 40 45 ਹਜ਼ਾਰ ਦੀ ਸਾਹੀਵਾਲ ਦੇਵਾਂਗੇ ਤੈਨੂੰ। ਆਹ ਵੇਖੋ, ਆਹ ਵੇਖੋ ਭਰਾਵੋ, ਆਹ ਲਓ, ਆਹ ਮੱਝਾਂ ਵੇਖੋ, ਸੋਨੇ ਵਰਗੀਆਂ ਮੱਝਾਂ ਨੇ ਭਰਾਵੋ। ਆਹ ਵੇਖੋ, ਕੌਣ ਕਿਸੇ ਦਾ ਮੈਨੂੰ ਲੱਗਦਾ ਵੀ ਆਹ ਵੇਖੋ, ਠੀਕ ਹੈ। ਕੀਮਤ ਅਕਸਰ ਕਿਸੇ ਨੇ ਵੇਚਣੀ ਹੋਣੀ ਹੈ, ਪਰ ਵੇਚਣੀ ਹੈ ਕੋਈ 60 60 ਹਜ਼ਾਰ ਵਾਲੀਆਂ ਥੋੜ੍ਹਾ ਵੇਚਣ ਨੂੰ ਕੋਈ ਇਹੋ ਜਿਹੀਆਂ ਮੱਝਾਂ ਫਿਰਦਾ ਹੋਊਗਾ ਯਾਰ। ਠੀਕ ਹੈ, ਆਹ ਵੇਖੋ, ਸਾਰੀਆਂ ਵੀਡੀਓ ਪਾਈਆਂ ਨੇ ਭਰਾਵੋ, ਆਹ ਵੇਖੋ, ਆਹ ਲਓ, ਦੇਖੋ ਮਾੜਾ ਧਿਆਨ ਦੇ ਨਾਲ ਗੌਰ ਕਰ ਲਓ ਮੇਰਾ ਭਰਾ ਸਾਰੇ। ਬਚੋ ਇਹੋ ਜਿਹੇ ਠੱਗਾਂ ਤੋਂ ਬਚੋ ਯਾਰ। ਆਹ ਠੱਗ ਨੇ ਬਾਈ ਵੱਡੇ ਯਾਰ, ਆਹ ਠੱਗ ਨੇ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਤੁਹਾਡੇ ਪੈਸੇ ਵੀ ਲੈ ਜਾਣੇ ਆ, ਖਾ ਜਾਣੇ ਆ। ਉਸ ਤੋਂ ਬਾਅਦ ਬਾਈ ਕੋਈ ਹੋਮ ਡਿਲੀਵਰੀ ਨਹੀਂ ਹੋਣੀਗੀ। ਇੱਕ ਵਾਰੀ ਤੁਹਾਡੇ ਤੋਂ ਹੋਮ ਡਿਲੀਵਰੀ ਦੇ ਰੁਪਈਏ ਪਵਾ ਕੇ ਇਹਨਾਂ ਨੇ ਪਤਾ ਨਹੀਂ ਕੀ ਕਹਿਣਾ ਬਾਈ, ਹੁਣ ਮੱਝ ਪਸ਼ੂ ਦੇ ਵੀ ਯਾਰ ਰੁਪਈਏ ਥੋੜ੍ਹੇ ਜਿਹੇ ਪਾ ਹੀ ਦੇ, ਹੈ ਨਾ, 20 25 30 ਹਜ਼ਾਰ 35 ਹਜ਼ਾਰ ਪਾ ਹੀ ਦੇ। ਅਤੇ ਜ਼ਰੂਰ ਗੌਰ ਕਰ ਲਿਓ। ਆਹ ਵੇਖੋ ਹੁਣ ਮੱਝ ਵੇਖੋ ਯਾਰ, ਕਿਸੇ ਐਂਗਲ ਤੋਂ ਤੁਹਾਨੂੰ ਲੱਗਦੀ ਹੈ ਵੀ ਯਾਰ 60,000 ਦੀ ਮੱਝ ਆ ਯਾਰ, ਹੈ ਨਾ, ਝੋਟੀ ਆ, ਕੁਛ ਵੀ ਆ, ਦੇਖੋ ਹੈਂ। ਇਹੋ ਜਿਹਾ ਯਾਰ ਸ਼ੌਕੀਨ ਪਸ਼ੂ ਤਾਂ ਵੈਸੇ ਕੋਈ ਨਹੀਂ ਦਿੰਦਾ, ਹੈ ਨਾ, ਫਾਰਮਿੰਗ ਡੇਅਰੀ ਲਈ ਬੰਦੇ ਨੇ ਰੱਖਿਆ ਹੁੰਦਾ। ਅਤੇ ਇਹ ਬੰਦੇ ਨੇ ਚੁੱਕ ਕੇ ਪੋਸਟਾਂ ਪਾਈਆਂ ਵੀ ਆਹ ਚੀਜ਼ ਨਾ 60,000 ਦੀ ਲੈ ਲਓ ਵੀ, ਆ ਜਾਓ ਆ ਜਾਓ ਆ ਜਾਓ, ਭੱਜਿਓ, ਹੈ ਨਾ। ਆਹ ਵੇਖੋ, ਆਹ ਵੇਖੋ ਯਾਰ ਤੁਸੀਂ, ਹੈ ਨਾ, ਆਹ ਵੇਖੋ, ਪਤਾ ਨਹੀਂ ਕਿੰਨੀਆਂ ਕਿੰਨੀਆਂ ਫੋਟੋਆਂ ਵੀਡੀਓ ਬਾਈ ਕੱਟ ਕੱਟ ਕੇ ਸੁੱਟੀ ਜਾਂਦੇ ਆ ਗਰੁੱਪਾਂ ਦੇ ਵਿੱਚ। ਆਹ ਵੇਖੋ WhatsApp 'ਤੇ ਹੁਣ ਬੰਦੇ ਨੇ ਕਿਸੇ ਨੂੰ ਆਹ ਚੀਜ਼ ਪਾ ਦਿੱਤੀ, ਕਿਸੇ ਨੇ ਕਿਹਾ ਵੀ ਹਾਂ WhatsApp 'ਤੇ ਭੇਜੀਆਂ, WhatsApp 'ਤੇ ਕਿਸੇ ਨੇ ਪਾ ਕੇ ਵੇਖ ਕੇ ਬਾਈ ਹੁਣ 60 65 ਹਜ਼ਾਰ ਦੀ ਕਿਸੇ ਦਾ ਦਿਲ ਨਾ ਕਰੂਗਾ ਯਾਰ ਮੈਂ ਭੱਜ ਕੇ ਜਾਵਾਂ, ਹੈ ਨਾ, ਪੈਰ ਜੁੱਤੀ ਨਾ ਪਾਵਾਂ, ਭੱਜ ਕੇ ਜਾਵਾਂ, ਮੈਂ ਚੜ੍ਹ ਜਾਂ ਹੁਣ ਗੱਡੀ ਟ੍ਰੇਨ ਕਿਤੇ ਪਾਸੇ, ਹੈ ਨਾ। ਯਾਰ ਟ੍ਰੇਨ ਗੱਡੀ ਤਾਂ ਕੀ ਚੜ੍ਹਨਾ, ਬੰਦਾ ਇੰਨਾ ਕਹਿ ਦੇ ਵੀ ਯਾਰ ਮੇਰੇ ਘਰੇ ਬੈਠਾ ਫੜਾ, ਹੈ ਨਾ, ਵੀ ਮੈਂ ਤਾਂ ਓਨਾ ਚਿਰ ਕਣਕ ਨੂੰ ਪਾਣੀ ਲਾ ਲੈਂਦਾ, ਸ਼ਾਮ ਨੂੰ ਮੇਰੇ ਘਰੇ ਮੱਝ ਐਵੇਂ ਦੀ ਆ ਜਾਣੀ ਆ, ਪਾ ਦਿਓ 5000 ਰੁਪਈਆ, ਹੈ ਨਾ ਬਾਈ, ਠੀਕ ਹੈ। ਅਤੇ ਆਹ ਹੋਈ ਸੀ ਆਪਣੀ ਜਿਹੜੀ ਗੱਲਬਾਤ ਇਹਨਾਂ ਦੇ ਨਾਲ। ਆਹ ਦੋ ਬੰਦੇ ਸੀ, ਇੱਕ ਤਾਂ ਆਹ ਵੇਖੋ, ਇਹਨੇ ਵੀ ਆਹ ਭੇਜੀਆਂ ਹੋਈਆਂ ਮੈਨੂੰ ਆਵੇ, ਬਹੁਤ ਚੰਗੀਆਂ ਚੰਗੀਆਂ ਸ਼ੌਕੀਨ ਭੇਜੀਆਂ ਨੇ, 60 60 ਹਜ਼ਾਰ, 65 65 ਹਜ਼ਾਰ, 70 70 ਹਜ਼ਾਰ ਦੀਆਂ। ਉਸ ਤੋਂ ਬਾਅਦ ਮੈਂ ਤੁਹਾਡੀ ਗੱਲ ਵੀ ਇੱਥੇ ਮਾੜੀ ਜਿਹੀ ਤੁਹਾਨੂੰ ਸੁਣਾਉਣਾ। ਇੱਥੇ ਕਾਲ ਦੁਆਰਾ ਮੇਰੇ ਨਾਲ ਗੱਲ ਹੋਈ ਸੀਗੀ ਆ ਇਸ ਨੰਬਰ 'ਤੇ ਆਵੇ ਆ, ਆਪਾਂ ਤੁਹਾਨੂੰ ਦਿਖਾਉਣੇ ਆ, ਸੁਣਾਉਣੇ ਆ ਕੁਝ ਕੁ ਲਫ਼ਜ਼। ਹਾਂ, ਆ ਲਓ।
की वो।
आपको दूसरे ब्यांत में मिलेंगी।
ओके, तो भैया जो मैंने फोटो देख के कॉल लगाई थी, फोटो बहुत बढ़िया ना, जैसे हमारे इधर तो महंगी भैंस होती है, काफी कॉस्टली मिलती है इधर इतनी बड़ी भैंस तो।
हाँ। भाई, इधर सीकर साइड से माल आता है, सीकर से, पाली साइड से।
हाँ।
हाँ।
ठीक।
तुम्हारे उधर महंगा होगा। यहाँ तो, हाँ, यहाँ तो हम अपना हमारे हिसाब से सही है।
ਆਂਦਾ ਤੁਹਾਰੇ ਇੱਧਰ ਮਹਿੰਗਾ, ਹਮਾਰੇ ਤੋਂ ਸਸਤਾ ਭੈਂਸ ਏ, ਹਨਾ। ਹੁਣ ਮੰਨ ਲਾ 65,000 ਦੀ ਤਾਂ ਇਹ ਦਿੰਦੇ ਆ ਬਾਈ, ਹੁਣ 65,000 ਦੀ ਇਹ ਮੱਝ ਦਿੰਦੇ ਆ ਇਹਨਾਂ ਨੂੰ, ਫਿਰ ਮਤਲਬ ਐਡੀ ਮੱਝ ਯਾਰ ਉਧਰ 40 35 40 ਹਜ਼ਾਰ ਦੀ, 45,000 ਦੀ, 50,000 ਦੀ ਮਿਲਦੀ ਹੋਊਗੀ, 5-4 ਹਜ਼ਾਰ, ਕੋਈ 10,000 ਬੰਦਾ ਕੱਢਦਾ ਹੀ ਐਡੀ ਮੱਝ ਵਿੱਚ।
हम देखो उतना।
ਕੋਈ ਵੀ ਬੰਦਾ ਐਡੀ ਵੱਡੀ ਮੱਝ ਹੋਵੇ, ਕੋਈ 10,000 ਤਾਂ ਕੱਢੂਗਾ ਹੀ। ਤੇ ਇਹਨਾਂ ਨੂੰ ਫਿਰ 40-45 ਹਜ਼ਾਰ ਤੋਂ ਵੱਧ ਤਾਂ ਮਿਲਦੀ ਨਹੀਂ, ਬੜੀ ਸਸਤੀ ਮੱਝ ਆ। ਆਪਣੇ ਤੇ ਇੱਧਰ ਮੈਨੂੰ ਲੱਗਦਾ ਵੀ ਕੋਈ ਦਵੇ ਨਾ ਇਹੋ ਜਿਹੀ ਮੱਝ, ਹਨਾ। ਆ ਵੇਖੋ ਅੱਗੇ।
बड़ा मार्जिन तो करते नहीं है, देखो 1000 2000 रुपए का पर पशु मार्जिन करते
तो
ਆਂਦਾ ਪਿਆ ਵੀ ਐਡੀ ਮੱਝ ਦੇ ਵਿੱਚ ਬਈ ਵੱਡਾ ਮਾਰਜਨ ਨਹੀਂ ਅਸੀਂ ਕਰਦੇ ਗੇ, 1000 2000 ਦਾ ਮਾਰਜਨ। ਤੇ ਮੈਨੂੰ ਯਾਰ ਇਹ ਸਾਰੇ ਵਪਾਰੀ ਵੀਰ ਹੋ ਤੁਸੀਂ, ਕੋਈ ਸੂਝਵਾਨ ਵੀਰ ਹੋ, ਕੋਈ ਦੱਸੋ ਯਾਰ, ਐਡੀ ਵੱਡੀ ਮੱਝ ਦੇ ਵਿੱਚ ਕਿਸੇ ਨੇ ਵੇਚਣੀ ਹੋਵੇ ਤਾਂ ਯਾਰ ਅੱਗੋਂ ਲੈ ਕੇ ਤੇ ਕੋਈ 1000 2000 ਦਾ ਮਾਰਜਨ ਕਰੂਗਾ ਯਾਰ ਇਹੋ ਜਿਹੀ ਮੱਝ ਦੇ ਵਿੱਚੋਂ, ਹਨਾ। ਤੁਸੀਂ ਧਿਆਨ ਨਾਲ ਵੇਖੀ ਜੋ, ਸੁਣੀ ਜੋ।
हैं, उतना बड़ा कोई मार्जिन नहीं करते हम।
हाँ चलो वो तो भैया ठीक है, आपने भी तो कमाना हुआ ना।
भाई देखो हम भी तो सामने वाले से पूरी गारंटी के साथ में लेते हैं, ऐसा नहीं है। हम पूरी गारंटी एक टाइम दो टाइम खुद दो चार टाइम हम खुद ट्राई करते हैं, फिर सामने वाले को इसीलिए टाइम देते हैं, ऐसा थोड़ी है।
भैया एक बात है, मैं आपकी बात से सहमत हूँ, आप अच्छा माल लेते होगे तो अच्छा ही आगे बेचते हैं ना, तभी तो आपका रिकॉर्ड बना हुआ है।
हाँ तो भाई देखो अभी तो देखो अभी दिखता कोई नुक्स दिखता तो हम क्यों आपसे जिम्मेदारी लेते?
ਆ ਵੀਡੀਓ ਥੋੜੀ ਲੰਬੀ ਹੋ ਜਾਣੀ ਹੈ, ਮੈਂ ਤੁਹਾਨੂੰ ਕੱਢ ਕੱਢ ਕੇ ਵਿਖਾਉਣਾ ਜੀ।
वो तो बात भैया सही है, बट इतनी बात है ना, मान लो भी हमारा गंगानगर में गेड़ा लगता है हर हफ्ते दूसरे तीसरे दिन काम धंधे में।
तो गंगानगर आपको नजदीक पड़ता होगा, यहाँ से तो काफी दूर है गंगानगर।
हाँ वो तो काफी दूर है, तो हम चाहते हैं भी चलो भैंस तो पांच लेनी है तो अच्छी भैंस डालनी है, तो आपके पास विजिट ही कर लें।
भाई यहाँ से सीकर साइड का माल आता है और फिर यहाँ पे वो तो आपकी तरह उतना महंगा नहीं रहता है जितना आपकी साइड में महंगा रहता है।
तो भैया वही बात ना, हम आपके पास आ जाएंगे तो एक तो हमारा जो व्यवहार बन जाएगा आपसे, आप मुझे जान पहचान लोगे, हम तुमको देख लेंगे, तो हमारा आगे से पैसे लेने देने का काम शुरू हो जाएगा ना।
भाई देखो मेरी बात सुनो, उसमें आप यहाँ पे चेक करके ले जाओगे, उसमें देखो मेरा तो इशू खत्म है। और देखो हम भी क्या है भाई,
ਉਹ ਕਹਿੰਦਾ ਹੈ ਵੀ ਜੇ ਤੁਸੀਂ ਲੈ ਕੇ ਜਾਓਗੇ ਨਾ ਇੱਥੋਂ ਮੇਰੇ ਕੋਲ ਤਸੱਲੀ ਕਰਕੇ ਤੇ ਮੇਰਾ ਇਸ਼ੂ ਖਤਮ ਆ। ਮੈਂ ਘਰੋਂ ਆਪਣੇ ਗੇਟ ਤੋਂ ਬਾਹਰ ਮੱਝ ਨਿਕਾਲ ਦਿੱਤੀ ਨਾ, ਤੁਹਾਡੀ ਜ਼ਿੰਮੇਵਾਰੀ ਆ ਆਪਣੇ ਘਰ ਤੱਕ ਪਹੁੰਚਣ ਦੀ, ਠੀਕ ਹੈ ਜੀ। ਜੇਕਰ ਤਾਂ ਮੈਂ ਤੁਹਾਡੇ ਘਰੇ ਆਪ ਖੁਦ ਲੈ ਕੇ ਜਾਵਾਂ ਮੱਝ ਨੂੰ, ਰਸਤੇ ਵਿੱਚ ਕੁਛ ਵੀ ਹੋ ਜਾਏ, ਅਭੀ ਨਵੀ ਹੋ ਜਾਏ, ਤੇ ਯਾਰ ਮੈਂ ਜ਼ਿੰਮੇਵਾਰ ਹਾਂ, ਤੁਹਾਡੇ ਪੈਸੇ ਵੀ ਮੈਂ ਦਊਂਗਾ, ਠੀਕ ਹੈ। ਉਹ ਐਵੇਂ ਦੀਆਂ ਗੱਲਾਂ ਕਰਕੇ ਜਿਹੜੇ ਵਰਗਲਾਉਂਦੇ ਆ, ਵੇਖੋ।
हम बजरंग दल ट्रांसपोर्ट द्वारा भेजाते हैं, एनिमल बजरंग दल ट्रांसपोर्ट जी। आजकल पता है आपको सबसे बड़ा मान्यता बजरंग दल के पास है एनिमल के बारे में।
ਬਜਰੰਗ ਦਲ ਦਾ ਟਰਾਂਸਪੋਰਟ ਦਾ ਨਾਮ ਲੈਣ ਡਿਆ ਕਿਸੇ ਦਾ, ਇਹ ਤਾਂ ਉਹੀ ਜਾਣਦੇ ਆ ਜਾਂ ਟਰਾਂਸਪੋਰਟ ਵਾਲੇ ਜਾਣਦੇ ਆ ਬਾਈ ਤੇ ਜਾਂ ਇਹ ਜਾਣਦਾ, ਹਨਾ।
तो हमने उसका पास बनवा रखा है, इस वजह से 5000 पर पशु ट्रांसपोर्ट खर्चा लगता है, कहीं भी ऑल इंडिया भेजा लो। बाकी अगर आप लेके जाओगे तो भाई आपका कौन सा डिस्ट्रिक्ट लगता है आपका?
हमारा फिरोजपुर लगता है जी, पंजाब फिरोजपुर।
फिरोजपुर। भाई पंजाब में फिरोजपुर आपका कम से कम 50-60 हजार रुपए का तो किराया ही बैठ जाएगा, मैं मिनिमम।
हम्म।
तो भाई हमारा तो पर पशु 5000 रुपए का खर्चा आता है। अगर यहाँ पे आप लेके जाओगे भाई देखो, हमारा उसमें मान्यता खत्म हो जाते हैं अगर रास्ते में पशु के साथ में कोई मिस्टेक हो जाए तो सुनो सुन
तो फोन तो पंजाब में और डिस्ट्रिक्ट और स्टेट में काफी आते होंगे आपको ना लेने खरीदने के लिए।
भाई, काफी, मैं ये कह रहा हूँ, कल मेरे पास ना तमिलनाडु का भर के गया है, तमिलनाडु का गया है और एक उसका गया है हैदराबाद का, कल ही लोड होकर गया
ਬਾਈ ਜੀ ਕਹਿੰਦਾ ਵੀ ਤਾਮਿਲਨਾਡੂ ਵਿੱਚ ਵੀ ਪਸ਼ੂ ਬਹੁਤ ਗਿਆ, ਭਰ ਕੇ ਗਈਆਂ ਗੱਡੀਆਂ। ਤੇ ਮੇਰਾ ਯਾਰ ਤੁਹਾਨੂੰ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਸੁਚੇਤ ਰਹੋ ਯਾਰ, ਤੁਰ ਫਿਰ ਕੇ ਲਾਗੇ ਬੰਨੇ ਪਸ਼ੂ ਲੈ ਲਓ, ਪਸ਼ੂ ਵਾਧੂ ਨੇ। ਇੰਨਾ ਕੁ ਡਰ ਜ਼ਰੂਰ ਰੱਖਿਓ ਜੇ ਮਨ ਦੇ ਵਿੱਚ ਵੀ ਯਾਰ ਹੁਣ ਆਊਟ ਆਫ ਸਟੇਟ ਕਿੱਥੇ ਬੰਦੇ ਤੋਂ ਜਾਇਆ ਜਾਣਾ ਯਾਰ, ਕੋਈ ਪਸ਼ੂ ਹੈਗਾ ਜਾਂ ਭੇਜਣਾ ਨਹੀਂ ਭੇਜਣਾ, ਕਿਹੋ ਜਿਹਾ ਪਸ਼ੂ ਆਉਣਾ, ਕਿਹੋ ਜਿਹੀ ਹਾਈਟ ਕੱਦ ਦਾ ਪਸ਼ੂ ਆ, ਕੀ ਯਾਰ ਉੱਥੇ ਤੁਸੀਂ ਵੇਖਿਆ ਹੋਊਗਾ, ਹਨਾ। ਇਸ ਕਰਕੇ ਯਾਰ ਇਹੋ ਜਿਹੇ ਧੰਦੇ ਤੋਂ ਗੁਰੇਜ਼ ਕਰੋ ਤੇ ਇਹੋ ਜਿਹੀਆਂ ਪੋਸਟਾਂ ਨੂੰ ਅੱਗੇ ਵਾਇਰਲ ਨਾ ਕਰੋ, ਸਾਂਝਾ ਨਾ ਪਾਓ, ਅੱਗੇ ਗਾਂਹ ਸ਼ੇਅਰ ਨਾ ਕਰੋ ਇਹੋ ਜਿਹੀਆਂ ਪੋਸਟਾਂ ਨੂੰ। ਤੇ ਇੰਨੀ ਕੁ ਬੇਨਤੀ ਸੀਗੀ ਛੋਟੇ ਵੀਰ ਵੱਲੋਂ ਤੁਹਾਡੇ ਵੱਲੋਂ। ਤੇ
हाँ, आप मेरे लिए हाय लगा दो व्हाट्सएप पे, तो मैं डाल देता हूँ आपको जो जो आपको पशु पसंद आते हैं
ਆਂਦਾ ਹਾਏ ਲਗਾ ਦਿਓ, ਮੈਂ ਤੁਹਾਨੂੰ ਹੁਣ WhatsApp 'ਤੇ ਚੀਜ਼ਾਂ ਭੇਜਦਾ ਵੰਨ ਸਵੰਨੀਆਂ
ठीक है, तो
वो पूछ
ਵਾਧੂ ਬੜੀ ਵੀਡੀਓ ਕਰ ਦੇਣਾ
भैया
लेता हूँ, वो
ਤੁਹਾਡੇ ਕੋਲ।
जो नेट नेट दूध तैयार हमको 15-16 लीटर का कितने में सही डलेगा आपको, कितने अमाउंट में मिलेगा?
पसंद। भाई 65-70 हजार में आपको पहुंच होकर मिल जाएगा।
65-70 ਹਜ਼ਾਰ ਦੀ ਤੁਹਾਨੂੰ 15 ਲੀਟਰ ਦੀ ਜਿਹੜੀ ਆਂਦਾ ਵੀ ਆਰਾਮ ਨਾਲ ਤੁਹਾਨੂੰ ਪਹੁੰਚ ਹੋ ਜਾਊਗੀ। 65,000 ਦੀ ਮੱਝ ਮਿਲ ਗਈ, 5,000 ਦੀ ਉਸ 'ਤੇ ਖਰਚਾ ਪੈ ਗਿਆ ਟਰਾਂਸਪੋਰਟ ਦਾ, 70,000 ਦੀ ਤੁਹਾਡੇ ਘਰੇ 15 ਕਿੱਲੋ ਵਾਲੀ ਮੱਝ ਸਿੱਧੀ ਆਉਣੀ ਜੇ। ਠੀਕ ਹੈ ਵੀਰੇ,
पहुंच हो जाएगी 65 और 70 हजार में।
हाँ
तो मैं आपको ना व्हाट्सएप पे हेलो लिख के भेजता हूँ, तो आप मुझको वीडियो सेंड जरूर करना।
ठीक है भाई, आप।
तो मैं उसमें डिसाइड कर लेता हूँ कौन सी मैंने ले।
ਠੀਕ ਹੈ ਵੀਰੇ। ਇਹ ਸੀਗੇ ਇੱਕ ਛੋਟੀ ਜਿਹੀ ਵਾਰਤਾਲਾਪ ਹੋਈ, ਰਿਕਾਰਡਿੰਗ ਦੇ ਵਿੱਚ ਆਪਾਂ ਇਹਨੂੰ ਕੀਤਾ ਹੈਗਾ ਐਡ। ਤੇ ਕੁਝ ਕੁ ਵੀਰ ਜਿਹੜੇ ਆ ਗੱਲਬਾਤ ਕਰਕੇ ਬਾਅਦ WhatsApp 'ਤੇ ਨੰਬਰ ਦੇ ਕੇ ਉੱਥੇ ਜਦੋਂ ਵੀਡੀਓ ਪਾਉਂਦੇ ਤਾਂ ਉਹਨਾਂ ਦਾ ਦਿਲ ਆ ਜਾਂਦਾ, ਜਦੋਂ 10-15 ਵੀਡੀਓ ਇਹੋ ਜਿਹੀਆਂ ਸੁੱਟ ਦਿੰਦੇ ਨਾ, ਵੱਡੇ ਵੱਡੇ ਆਰਡਰ ਕੁਆਲਿਟੀ ਵਾਲੀਆਂ, ਜਿਹੜੀਆਂ ਚੰਗੀਆਂ ਮੋਹਰਾਂ ਦੀਆਂ ਪਿਓਰਟੀ ਵਾਲੀਆਂ, 2-2, 2.5-2.5 ਲੱਖ ਦੀ ਚੀਜ਼ ਜਦੋਂ ਆਪਾਂ ਨੂੰ 60-70 ਹਜ਼ਾਰ 'ਚ ਮਿਲਦੀ ਨਾ ਬਾਈ, ਉਦੋਂ ਬੰਦੇ ਨੂੰ ਹੁੰਦਾ ਵੀ ਯਾਰ ਮੈਂ ਤਾਂ ਜੰਗ ਜਿੱਤ ਲਈ ਆ, ਹਨਾ, ਮੈਂ ਤਾਂ ਹੁਣ ਲਿਆ ਕੇ ਵਿਖਾਊਂਗਾ ਵੀ ਬਾਅਦ 'ਚ ਦੱਸੂੰ ਇੱਥੇ ਪਿੰਡ ਵਾਲਿਆਂ ਨੂੰ ਵੀ ਯਾਰ ਘੱਟੋ ਘੱਟ ਮੈਂ ਤਾਂ ਭਾਈ 1.5-2 ਲੱਖ ਦੀ ਲੈ ਲਈ ਜੀ ਇਹ ਚੀਜ਼, ਠੀਕ ਆ। ਐਵੇਂ ਨਾ ਮੇਰਾ ਵੀਰ ਹਨਾ, ਕਿਤੇ ਆਪਾਂ ਕਿਉਂ ਉੱਥੇ ਐਵੇਂ ਨਜਾਇਜ਼ ਹਨਾ ਆਪ ਤਾਂ ਮੁੱਲ ਲਈਏ। ਠੀਕ ਹੈ ਵੀਰਿਓ, ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਆਪਣੀ ਵੀ ਹਰ ਇੱਕ ਭਰਾਵਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਕਰੀਏ ਤੇ ਵਿੱਚ ਐਡ ਕਰ ਦਈਏ ਚੀਜ਼ ਨੂੰ। ਤੇ ਮੇਰਾ ਵੀਰ ਅੱਗੇ ਆਪਦਾ ਜਿਹੜਾ ਪੜ੍ਹਿਆ ਲਿਖਿਆ ਆਪ ਵਿਚਾਰ ਲਿਓ ਤੁਸੀਂ, ਉਹ ਤੁਹਾਡੀ ਜ਼ਿੰਮੇਵਾਰੀ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਆ। ਠੀਕ ਹੈ ਜੀ, ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।